ਮੇਰੇ ਕੋਲ ਬਹੁਤ ਆ ਜੀ ਕਦੋਂ ਕੋ ਭੇਜਿਆ ਸੀ ਬੋਤੀ ਇਹ ਡੇਢ ਮਹੀਨਾ ਹੋ ਚੱਲਿਆ ਵਾ ਗਏ ਨੂੰ ਆਖਰੀ ਵਾਰੀ ਕਦੋਂ ਗੱਲਬਾਤ ਹੋਈ ਸੀ ਆਖਰੀ ਵਾਰੀ ਜਦੋਂ ਇਹ ਕੰਧ ਟੁੱਟਣ ਲੱਗੇ ਉਦੋਂ ਜਾਨੀ ਗੱਲ ਹੋਈ ਹੈ ਮੜ ਕੇ ਨਹੀਂ ਹੋਈ ਕਿਹੜੇ ਏਜੰਟ ਦੇ ਰਾਹੀਂ ਭੇਜਿਆ ਕੋ ਪਤਾ ਤੁਹਾਨੂੰ ਜਾਨੀ ਤਾਂ ਪਤਾ ਨਹੀਂ ਜੀ ਇਧਰੋਂ ਇਹਨੇ ਕੀਤਾ ਸੀਗਾ ਮੈਨੂੰ ਨਹੀਂ ਪਤਾ ਮੈਂ ਹੁਣ ਤੁਹਾਨੂੰ ਇਵੇਂ ਅੱਖਾਂ ਇਹਨਾਂ ਨੇ ਗੱਲਬਾਤ ਕੋਈ ਇਹਨਾਂ ਦਾ ਸੇ ਦਾ ਸੱਜਣ ਮਿੱਤਰ ਸੀਗਾ ਉਹਦੇ ਨਾਲ ਹੀ ਰਲ ਕੇ ਬਾ ਮੁੰਡਾ ਉਹ ਵੀ ਬਾਹਰ ਗਿਆ ਉਹ ਵੀ ਰਿਪੋਰਟ ਹੋ ਗਿਆ ਰਿਆ ਵਾ ਅੱਛਾ ਹਾਂਜੀ ਉਹਦੇ ਨਾਲ ਹੀ ਬਾਸੀ ਜਿੱਦਾਂ ਕਹਿੰਦੇ ਹੁੰਦੇ ਹਨ ਗੱਲਬਾਤ ਕਰਨ ਲਈ ਬਹੁਤ ਵਧੀਆ ਆਇਆ ਜੋ ਵਾ ਬਸ ਕਿੰਨੇ ਲੱਖ ਚ ਮਤਲਬ 40 ਲੱਖ ਚ ਜਾਨ ਗੱਲਬਾਤ ਹੋਈ ਸੀ ਪੈਸੇ ਦਿੱਤੇ ਸਾਰੇ ਐਸੇ ਲੈ ਗਿਆ ਉਹ ਕੋਈ ਰਹਿੰਦੇ ਆ ਥੋੜੇ ਕੁਛ ਦੇਣੇ ਅਜੇ ਕੋਈ ਪਤਾ ਲੱਗ ਸਕਿਆ ਵਾ ਕਿ ਤਾਂ ਉਹ ਕਿਸ ਤਰ੍ਹਾਂ ਖਬਰ ਪਹੁੰਚੀ ਸਾਹਿਲ ਦੇ ਆਉਣ ਦੀ ਇਥੋਂ ਕਿ ਸਾਨੂੰ ਵੀ ਅੱਬ ਇਥੇ ਇਹਨਾਂ ਨੇ ਜਦੋਂ ਪਾਇਆ ਵਾ ਨੈਟ ਤੇ ਉਹ ਤੋਂ ਪਤਾ ਲੱਗਾ ਵਾ ਆਖਰੀ ਵਾਰੀ ਤੁਹਾਡੀ ਗੱਲਬਾਤ ਕਦੋਂ ਹੋਈ ਸਾਹਿਲ ਦੇ ਨਾਲ ਜਦੋਂ ਬਸ ਕੰਨ ਟੱਪਣ ਲੱਗਾ ਮੁੜ ਕੇ ਨਹੀਂ ਹੋਈ ਉਹ ਤਾਂ ਪੈਂਪਚੀ ਚ ਲੱਗ ਗਿਆ ਪੈਂਪਚੀ ਚ ਲੱਗ ਗਿਆ ਮੁੜ ਕੇ ਨਹੀਂ ਹੋਈ ਕਾਰਨ ਕੀ ਸਮਝੋ ਉਹਦੇ ਜਾਣ ਦਾ ਇਥੋਂ ਭੇਜਣਾ ਇੰਨਾ ਖਤਰਾ ਜੋਖਮ ਲੈਣਾ ਇਹ ਕਾਰਨ ਨਹੀਂ ਹੈ ਵੇ ਗਰੀਬੀ ਜੇ ਤੱਕ ਕਹੀ ਜਾਂਦੀ ਹਾਲ ਤਾਂ ਸਾਰੀ ਰੋਟੀ ਦਾ ਮਸਲਾ ਜੀ ਫੇਰ ਰੋਟੀ ਦਾ ਮਸਲਾ ਬਾਪਾ ਉਹ ਵੇਰੇ ਕਿਹੜਾ ਚਾਹ ਨੂੰ ਕੋ ਘਲਦਾ ਚਾਹ ਨੂੰ ਕੋ ਘਲਦਾ ਇੱਕ ਇੰਨੀ ਵੱਡੀ ਰਕਮ ਬਾਪੂ ਜੀ ਕਿੱਦਾਂ ਮਤਲਬ ਇਹ ਰਿਸ਼ਤੇਦਾਰਾਂ ਕੋ ਖੱਡੇ ਵਿੱਚ ਘੋਟ ਅੱਗੇ ਕੋਈ ਸਾੜੇ ਇੱਕ ਪਲਾਟ ਆ ਸ਼ਹਿਰ ਉਹ ਵੇਚਿਆ ਕੁਝ ਜਾਣੇ ਥੋੜੀ ਪੈੜੀ ਸੀ ਇੱਥੇ ਗਹਿਣੇ ਰੱਖੇ ਉਹ ਵੀ ਲੈ ਵੇ ਚਲ ਕੋਈ ਨਹੀਂ ਤੇ ਛਡਾਰਾਂਗੇ ਚਲ ਕੋਈ ਨਹੀਂ ਜਟਕਾਣੀ ਚਲੀਊਗਾ ਜਦ ਵਾਪਸੀ ਹੋ ਰਹੀ ਸਰਕਾਰ ਨੂੰ ਉਸ ਕਾਵੇਂ ਦੋਹੇ ਇਹ ਸਾਡੀ ਮਦਦ ਕਰ ਸਕਦੇ ਆ ਦੇਖ ਲੈ ਜੇ ਕਿਤੇ ਅਸੀਂ ਰੋਟੀ ਖਾਂਦੇ ਰਹਿ ਜਾਵਾਂਗੇ ਹਨੀ ਤੇ ਪਾਉ ਤਾਂ ਊੱਖਾ ਜਿਹੜੀ ਆ ਜਗ ਇਹ ਵੀ ਵੇਚਣੀ ਵੇਚੂ ਕਿਹਦੇ ਨੂੰ ਇਹ ਬੜਾ ਦੁੱਖ ਆ ਰਿਹਾ ਰੇਟੇ ਦੀ ਵਾਪਸੀ ਤੇ ਕੀ ਲੱਗਦਾ ਹੈ ਕਿ ਸਰਕਾਰ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ ਭਾਜੀ ਨਹੀਂ ਕਰਨਾ ਚਾਹੀਦਾ ਸੀ ਇਹ ਤੇ ਨੌਕਰੀਆਂ ਮਿਲਦੀਆਂ ਹੁਣ ਤੇ ਕੀ ਘਟੇ ਸਾਨੂੰ ਕੀ ਲੋੜ ਵੀ ਠੱਕੇ ਘਾੜਦੀ ਨੇ ਵੀ ਛੋੜੇ ਚੱਲਣ ਦੀ ਇਹਨਾਂ ਨੇ ਕਰਜ਼ੇ ਚੋਂ ਕੀ ਲੋੜ ਪਈ ਸੀ ਕੱਲਰ ਦੀ ਸਾਨੂੰ ਆਖਰੀ ਵਾਰ ਕਰੋ ਕਰਵਾ ਦਿਓ 22 ਤਰੀਕ ਨੂੰ ਜੋ ਕਾਹਦੇ ਟੱਪੇ ਆ ਅੱਜ ਤਾਰਾ ਨਾ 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 ਮੇ ਗੱਲ ਨਹੀਂ ਹੋਈ ਪਤਨਾ ਕੀ ਰਵਈਆ ਤੁਹਾਨੂੰ ਠੀਕ ਲੱਗਦਾ ਹੈ ਅਮਰੀਕਾ ਅਲਤੁ ਰਈਦਰ ਰਈਆ ਸਰ ਸਾਨੂੰ ਅਸੀਂ ਕੀ ਦੱਸਣਾ ਚਾਹਿਆ ਸਾਡਾ ਪੁੱਤੀ ਵਾਪਸ ਆ ਗਿਆ ਰਈਆ ਆਪੇ ਸਮਝ ਨਹੀਂ ਉਹਨੂੰ ਪਤਾ ਯਾਰ ਰਈਆ ਜਿਵੇਂ ਜਿਵੇਂ ਕਰ ਰਿਹਾ ਕਿਵੇਂ ਦੇ ਰਾਤਾਂ ਦਾ ਬੱਚਿਆਂ ਨੂੰ ਭੇਜ ਰਿਹਾ ਚਲੋ ਜੜੇ ਨਗੇ ਸੀ ਉਹਨਾਂ ਨੂੰ ਉੱਥੇ ਕੋਈ ਪੀੜੀ ਸਮਝ ਚੱਲ ਸਰ ਜੇ ਜਾਨ ਕੋਈ ਮਾੜਾ ਮੱਡਾ ਚੱਲੇ ਜੇ ਕੋਈ ਨਾ ਇਧਰ ਬੱਚਿਆਂ ਨੂੰ ਕੋਈ ਨੌਕਰੀ ਦੇ ਦੇਣ ਜਾਂ ਇਹਨਾਂ ਨੂੰ ਕੋਈ ਥੋੜੀ ਬਣੀ ਛੱਡ ਤਾਂ ਮਦਦ ਕਰ ਦੇ ਸਾਨੂੰ ਉਹਨਾਂ ਦਾ ਧੰਨਵਾਦ ਸ਼ੁਕਰੀਆ ਕਰਾਂਗੇ ਇੰਨੀ ਉਮਰ ਕਿੰਨੀ ਹੈ ਸਾਹਿਬ ਸਾਲ ਦੀ ਮੈਂ ਮਾਈਵੇਂ ਸਾਲ ਚ ਜਾਂਦਾ ਵਾਈ ਮੈ ਲੱਗ ਗਿਆ ਕੀ ਨਾ ਬੁਰਾ ਹੋ ਗਿਆ ਹਲੋ ਇੱਥੇ ਵੀ ਰੋਜ਼ਗਾਰ ਦੀ ਪਾਲ ਕੀਤੀ ਨਹੀਂ ਮਿਲਿਆ ਨੌਕਰੀ ਦੇ ਭਰੇ ਸੀ ਕਾਗਜ਼ ਸਰਖਨ ਨੌਕਰੀਆਂ ਕਰਨ ਦੇ ਦਾ ਤੈਲ ਨਹੀਂ ਆਉਂਦੀਆਂ ਹੀ ਪੋਸਟਾਂ ਤੇ ਆਦੀ ਸਭ ਕੁਝ ਮਿਲਦੀ ਹੈ ਨਾਲੋਂ ਪੇਪਰ ਭਰੇ ਸੀ ਪੁਲਿਸ ਦੇ ਭਰਤੀ ਹੁੰਦੇ ਤਾਂ ਵੀ ਨਹੀਂ ਕੱਢੇ ਸਾਡੇ ਤੇ ਕਿਸਮਤ ਪਤਾ ਨਹੀਂ ਕੀ ਨੁਕਸਾਨ ਚਲਪਣਾ ਬਹੁਤ ਮੁਸ਼ਕਲ ਹੈ